ਭਾਜੀ ਆ ਕੇ ਅੰਦਰ ਲਾਲੋ ਇੱਥੇ ਦੁਕਾਨਾਂ ਤੈਨੂੰ ਕੋਈ ਨਹੀਂ ਹਟਾਏਗਾ ਤਾਂ ਚੰਗਾ ਹੈਗਾ ਸਾਨੂੰ ਇਤਨਾ ਮਿਲ ਜਾਣਾ ਰਾਜੂ ਜੀ ਹਾਂਜੀ ਗੁਰਜਾਤ ਹੈ ਪ੍ਰਧਾਨ ਜੀ ਸੋ ਗੁਰਜਾਤ ਪ੍ਰਧਾਨ ਉਹ ਤੁਸੀਂ ਇੱਥੇ ਕਿੱਦਾਂ ਦਾ ਲੱਗਦਾ ਪੈ ਕੇ ਪਟਾਲਾ ਪੁਲਿਸ ਦਾ ਰਵਈਆ ਕਿੱਦਾਂ ਦਾ ਦੇਖੋ ਜੀ ਅੱਜ ਸਾਨੂੰ ਪਟਾਲਾ ਪੁਲ ਦਾ ਰਵਈਆ ਬਹੁਤ ਚੰਗਾ ਬਹੁਤ ਵਧੀਆ ਲੱਗਿਆ ਕਿ ਉਹਨਾਂ ਨੇ ਅੱਜ ਸਾਨੂੰ ਇੱਥੇ 60-60 60-60 ਦੀ ਮਿਹਰੀ ਮੋੜੀ ਗਈ ਹੈ 60 ਸਾਲ ਹੋ ਗਏ ਹੈ ਅਜ ਤੱਕ ਕਿਸੇ ਨੇ ਇੰਨਾ ਕੰਮ ਮਜ਼ਬੂਤ ਕਿਹਾ ਨਹੀਂ ਕੀਤਾ ਤੇ ਅੱਜ ਅਸੀਂ ਧਨਵਾਦ ਕਰਨੇ ਐ ਐਸਐਸਪੀ ਦਾ ਧਨਵਾਦ ਕਰਦੇ ਐ ਐਮਐਲਏ ਦਾ ਤੇ ਧਨਵਾਦ ਕਰਨੇ ਆ ਅਸੀਂ ਨਿਰਮਨ ਸਿੰਘ ਜੀ ਦਾ ਪੁਲਿਸ ਟ੍ਰਾਫਿਕ ਦਾ ਜਿਹੜੀ ਜਗ੍ਹਾ ਮਿਲੀ ਹੈ ਤੁਹਾਨੂੰ ਸੰਤੋਖ ਜੀ ਦਾ ਬਦਲ ਦੇ ਦੇਖੋ ਜੀ ਹੁਣ ਅੱਡਾ ਹੀ ਚਮਾਵਾਂਗੇ ਮਿੰਨਾ ਮਿੰਨਾ 10 ਦਿਨ ਤੇ 15 20 ਦਿਨ ਤੱਕ ਘਰ ਦਾ ਹੀ ਖਾਣਾ ਪਣਾ ਜੀ ਪਰ ਇਹ ਫਿਰ ਵੀ ਕਹਿੰਦੇ ਅੱਗੋ ਸਹੀ ਹੋ ਜਾਏਗਾ ਸਾਨੂੰ ਸੰਤੋਖ ਹੀ ਹੈਗੀ ਸੰਤੋਖ ਬਿਲਕੁਲ ਸੰਤੁਸ਼ਟ ਹੈ ਜੀ ਉੱਤੇ ਪ੍ਰੋਬਲਮ ਆਉਂਦੀ ਆਹੀਂ ਕੋਈ ਗੱਡੀ ਲਾ ਪ੍ਰੋਬਲਮ ਗੱਡੀ ਲਾ ਜਾਂਦਾ ਹੀ ਕੋਈ ਉਧਰੋਂ ਆਇਆ ਧੱਕਾ ਮਾਰ ਦਿੰਦਾ ਹੀ ਅੱਜ ਕੋਈ ਆਇਆ ਜਲੋ ਦੁਕਾਨ ਨਹੀਂ ਲਾਣੀ ਜੀ ਕੋਈ ਆ ਕੇ ਸੈਰਾਂ ਡੇ ਨੇ ਦੁਕਾਨ ਨਹੀਂ ਲਾਣੀ ਜੀ ਇਸੇ ਕਰਕੇ ਮਹੀਨੇ 10 ਦਿਨ ਤੱਕ ਬੰਦ ਰਹਿੰਦਾ ਸੀ ਹੁਣ ਫਿਰ ਕਿਦਾਂ ਹੁਣ ਬਸ ਹੁਣ ਅੱਜ ਆਏ ਦੇਖੋ ਹੁਣ ਮਿਲਿਆ ਹੁਣ ਸਾਡੇ ਹੱਕ ਦੀ ਗੱਲ ਹੋਈ ਹੈ ਮਹੀਨਾ 15 20 ਦਿਨ ਅਕੀ ਡੱਡਾ ਜਾਮੀ ਜਾਏਗਾ ਇੰਨੀ ਤੰਗੀ ਹੈ ਬਰਦਾਇ ਕਰ ਲਾਂਗੇ ਮੈਂ ਜ਼ਿਲ੍ਹਾ ਪਟਾਲਾ ਵਿੱਚ ਟ੍ਰੈਫਿਕ ਇਨਚਾਰਜ ਵਜੋਂ ਤਹਨਾਤ ਹਾਂ ਤੇ ਟ੍ਰੈਫਿਕ ਨੂੰ ਨਿਰਵਿਘਨ ਯਾਰੀ ਰੱਖਣਾ ਮੇਰੀ ਜਿਹੜੀ ਆ ਉਹ ਜ਼ਿੰਮੇਵਾਰੀ ਹੈ ਇਹ ਕਾਫੀ ਗੁਜਰਾਤੀ ਪ੍ਰਵਾਸੀ ਇਹਨਾਂ ਨੂੰ ਕਹਿੰਦੇ ਗਰੀਬ ਪਰਿਵਾਰਸੀ ਜਿਹੜੇ ਇਹ ਠਾਂ ਜ਼ਮੀਨ ਤੇ ਫੜੀਆਂ ਲਗਾ ਕੇ ਤੇ ਪੁਰਾਣੇ ਕੱਪੜੇ ਵੇਚਣ ਦਾ ਕਾਫੀ ਚਿਰਾਂ ਤੋਂ ਕੰਮ ਕਰਦੇ ਸੀ ਹੁਣ ਜਿਹੜਾ ਉੱਥੇ ਸਿਕਿਉਰਿਟੀ ਪਰਪਲ ਨੂੰ ਦੇਖਦੇ ਆ ਤੇ ਇੱਕ ਕਾਫੀ ਭੀੜ ਭੜਕੇ ਨੂੰ ਦੇਖਦੇ ਆ ਇਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਕਿ ਇਹ ਜਿਹੜੀਆਂ ਹੁਣ ਇੱਥੇ ਨਾਂ ਲਾਈਆਂ ਜਾਣ ਕਿਉਂ ਜੋ ਇੱਥੇ ਕਾਫੀ ਰਸ਼ ਰੰਦਾ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਇਦਾਂ ਕਰੋ ਕਿਤੇ ਹੋਰ ਜਗ੍ਹਾ ਜਗ੍ਹਾ ਦੇ ਦਿਓ ਤੇ ਮੈਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਅਧਾਤ ਅਨੁਸਾਰ ਸ਼੍ਰੀ ਰਜੇਸ਼ ਕੱਕੜ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇਹਨਾਂ ਸਾਰੀ ਜਗ੍ਹਾ ਫਿਰ ਕੇ ਦੇਖੀ ਐਕਸਚੇਂਜ ਦੇ ਬਾਅਦ ਮੈਨੂੰ ਕਾ ਵੀ ਖੁੱਲੀ ਜਗ੍ਹਾ ਦਿਖੀ ਨਹੀਂ ਮੈਂ ਫਿਰ ਇਹਨਾਂ ਪਰਿਵਾਰਾਂ ਨੂੰ ਬੁਲਾ ਕੇ ਇਹਨਾਂ ਨੂੰ ਇਹ ਜਗ੍ਹਾ ਦਿਖਾਈ ਪਈ ਆ ਦੇਖੋ ਜੇ ਤੁਹਾਡਾ ਇੱਥੇ ਕੰਮ ਚੱਲਦਾ ਤੇ ਤੁਸੀਂ ਜਿਹੜਾ ਇੱਥੇ ਆਪਣੀਆਂ ਫੜੀਆਂ ਲਾ ਸਕਦੇ ਆ ਇਹ ਸਾਰੇ ਬਹੁਤ ਖੁਸ਼ ਹੋਏ ਔਰ ਹੁਣ ਇਹਨਾਂ ਨੂੰ ਇੱਥੇ ਜਿਹੜੀਆਂ ਫੜੀਆਂ ਲਗਾ ਕੇ ਤੇ ਆਪਣਾ ਜਿਹੜਾ ਰੁਜ਼ਗਾਰ ਕਰਨਗੇ ਆਪਣੇ ਬੱਚਿਆਂ ਦਾ ਠੀਕ ਤਰ੍ਹਾਂ ਪਾਲਣ ਪੋਸ਼ਣ ਕਰਨਗੇ ਸਰ ਨਰਮਲ ਜੀ ਪਿਛਲੇ 70 ਸਾਲਾਂ ਤੋਂ ਕਿਤੇ ਕੋਈ ਕੋਈ ਪੰਜ ਪੀੜੀਆਂ ਹੋ ਸਕਦੀਆਂ ਕੋਈ ਚਾਰ ਪੀੜੀਆਂ ਇੱਥੇ ਕੰਮ ਕਰਦੇ ਬਿਨਾਂ ਪਰਵਾਰ ਪਾਲਦੇ ਅੱਜ ਕਿਤੇ ਨਾ ਕਿਤੇ ਉਹਨਾਂ ਨੇ ਮੈਨੂੰ ਦੱਸਦੇ ਧੰਨਵਾਦ ਕਿ ਕਿਹਣਾ ਚਾਹੀਏ ਇਹਨਾਂ ਨੂੰ ਦੇਖੋ ਜੀ ਉੱਥੋਂ ਰੋਜ਼ ਦੇ ਰੋਜ਼ ਅਸੀਂ ਕਦੀ ਇਹ ਪਿੱਛੇ ਕਰ ਲੋ ਜੀ ਕਦੀ ਇਹ ਸਾਈਡ ਤੇ ਲੈ ਜਾਓ ਜੀ ਕਦੀ ਇੱਥੇ ਉੱਠ ਜਾਓ ਜੀ ਇੱਥੇ ਟ੍ਰੈਫਿਕ ਜਾਮ ਹੁੰਦਾ ਹੈ ਇਹ ਵੀ ਦੁਖੀ ਸੀਗੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਜੇ ਦੁਖੀ ਨਹੀਂ ਸੀ ਹੁਣ ਇਹ ਸਾਰੇ ਜਿਹੜੇ ਆ ਇਹਨਾਂ ਨੂੰ ਇੱਕ ਨਵਿਕਲੀ ਜਗ੍ਹਾ ਮਿਲ ਗਈ ਹੈ ਹੁਣ ਇਹ ਸਾਰੇ ਖੁਸ਼ ਨੇ